ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਹੁਣ ਆਲੂਆਂ ਦੀ ਪਟਾਈ ਹੋ ਰਹੀ ਆ, ਮਟਰਾਂ ਦੀ ਤੜਾਈ ਹੋ ਰਹੀ ਆ, ਗੰਨੇ ਦੀ ਵਾਢੀ ਹੋ ਰਹੀ ਆ। ਇਹ ਤਿੰਨੇ ਫਸਲਾਂ ਜੇਕਰ ਅਗੇਤੀਆਂ ਵੱਢੀਆਂ ਜਾਂਦੀਆਂ ਨੇ ਤਾਂ ਪਛੇਤੀ ਕਣਕ ਦੀ ਬਿਜਾਈ ਕੀਤੀ ਜਾਂਦੀ ਆ। ਹੁਣ ਕਣਕਾਂ ਜਿਹੜੀਆਂ ਪਛੇਤੀਆਂ ਨੇ ਬਹੁਤ ਆਉਂਦੀਆਂ ਨੇ, ਕਿਸਾਨ ਭਰਾ ਕਹਿੰਦੇ ਨੇ ਵੀ ਪੰਦਰਾਂ ਕੁਇੰਟਲ ਤੋਂ ਵੱਧ ਕਿਤੇ ਵੀ ਝਾੜ ਨਹੀਂ ਆਉਂਦੇ, ਪਰ ਅੱਜ ਆਪਾਂ ਤੁਹਾਨੂੰ ਜਿਹੜੀ ਕਣਕ ਦਿਖਾ ਰਹੇ ਹਾਂ, ਦੇਖ ਲਓ ਮੂੰਗਫਲੀ ਦੇ ਗਿਰੂਆਂ ਵਰਗੀ ਕਣਕ ਆ, ਨਿੱਗਰ ਕਣਕ ਆ। ਇਹ ਜਿਹੜੀ ਕਣਕ ਹੈਗੀ ਆ ਉਹ ਹੈਗੀ ਆ ਸਰਤਾਜ, ਰਾਸੀ ਕੰਪਨੀ ਦੀ ਸਰਤਾਜ ਕਣਕ। ਐਸੀ ਕਣਕ ਆ ਜਿਹਨੂੰ ਤੁਸੀਂ ਲੋਹੜੀ ਤੱਕ ਇਹਦੀ ਬਿਜਾਈ ਕਰ ਸਕਦੇ ਹੋ। ਪਛੇਤੀਆਂ ਵੈਰਾਈਟੀਆਂ ਦੇ ਵਿੱਚ ਟੌਪ ਦੀ ਕਣਕ ਹੈ ਇਹ, ਤੇ ਜਿਹੜੇ ਇਹਦੇ ਝਾੜ ਨੇ ਉਹ ਅਗੇਤੀ ਕਣਕ ਦੇ ਬਰਾਬਰ ਹੀ ਆਉਣਗੇ। ਤੇ ਇਹ ਕਣਕ ਦੇ ਵਿੱਚ ਗਰਮੀ ਨੂੰ ਸਹਿਣਸ਼ੀਲਤਾ ਦੀ ਜਿਹੜੀ ਸਮਰੱਥਾ ਉਹ ਵਧੇਰੇ ਆ। ਹੋਰ ਕਣਕਾਂ ਦੇ ਵਿੱਚ ਪੀਲੀ ਕੁੰਗੀ ਪੈ ਜਾਂਦੀ ਹੈ, ਇਹਦੇ ਵਿੱਚ ਪੀਲੀ ਕੁੰਗੀ ਦੀ ਸਮੱਸਿਆ ਕੋਈ ਨਹੀਂ ਆਵੇਗੀ। ਮਾਰਚ ਦੇ ਮਹੀਨੇ ਜੇਕਰ ਹੀਟ ਆ ਜਾਂਦੀ ਆ, ਕਿਤੇ ਮੌਸਮ ਦੇ ਵਿੱਚ ਗਰਮੀ ਆ ਜਾਂਦੀ ਆ, ਤਾਂ ਰਾਸੀ ਦਾ ਜਿਹੜਾ ਸਰਤਾਜ ਬੀਜ ਆ ਉਹ ਸਾਰਾ ਚੀਜ਼ਾਂ ਕਵਰ ਕਰਕੇ ਚੰਗੇ ਝਾੜ ਲੈ ਕੇ ਆਵੇਗਾ। ਇਸ ਲਈ ਕਿਸਾਨ ਭਰਾਵੋ, ਜਿੰਨੇ ਵੀ ਕਿਸਾਨ ਹੁਣ ਅਗੇਤੀਆਂ ਫਸਲਾਂ ਪੱਟ ਕੇ ਪਛੇਤੀ ਕਣਕ ਦੀ ਬਿਜਾਈ ਕਰਨਗੇ ਤਾਂ ਉਹ ਰਾਸੀ ਸਰਤਾਜ ਦੀ ਬਿਜਾਈ ਕਰ ਸਕਦੇ ਨੇ। ਧੰਨਵਾਦ ਜੀ।